ਸਾਧ ਸੰਗਤ ਜੀ, ਇਹ ਮਿਊਜ਼ੀਅਮ ਹੈ। ਇਹ ਜਦੋਂ ਗੁਰੂ ਅੰਗਦ ਦੇਵ ਜੀ ਬਾਬਾ ਬੁੱਢਾ ਜੀ ਦੇ ਹੱਥੋਂ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਦੀ ਬਖਸ਼ਿਸ਼ ਕਰਦੇ ਆ, ਤਾਂ ਉਸ ਸਮੇਂ ਦੀ ਜਿਹੜਾ ਇਹ ਚਿੱਤਰ ਤੁਹਾਡੇ ਸਾਹਮਣੇ ਜਿਹੜਾ ਨਜ਼ਰ ਆ ਰਿਹਾ। ਉਸ ਤੋਂ ਬਾਅਦ ਖਡੂਰ ਸਾਹਿਬ ਵਿਖੇ ਜੋਤੀ ਜੋਤ ਸਮਾਉਣ ਸਮੇਂ ਜਿਹੜਾ ਗੁਰੂ ਅੰਗਦ ਦੇਵ ਜੀ ਦੇ ਪੰਜ ਭੂਤਕ ਸਰੀਰ ਨੂੰ ਜਦੋਂ ਅਗਨ ਭੇਟ ਕੀਤਾ, ਉਸ ਵੇਲੇ ਦਾ ਜਿਹੜਾ ਅਜਾਇਬ ਘਰ ਦੇ ਵਿੱਚ ਦ੍ਰਿਸ਼ ਆਪਾਂ ਨੂੰ ਦਿਖਾਇਆ ਜਾ ਰਿਹਾ। ਉਸ ਤੋਂ ਬਾਅਦ ਤੁਸੀਂ ਦੇਖਦੇ ਹੋ ਕਿ ਗੋਇੰਦਵਾਲ ਦਰਿਆ ਬਿਆਸ ਤੋਂ ਗੁਰੂ ਜੀ ਇਸ਼ਨਾਨ ਲਈ ਜਦੋਂ ਜਲ ਦੀ ਗਾਗਰ ਲਿਆਉਂਦੇ ਸੀ, ਤਾਂ ਬਾਬਾ ਅਮਰਦਾਸ ਜੀ ਖਡੂਰ ਸਾਹਿਬ ਵਿੱਚ ਜਲਾਹੀ ਦੀ ਖੱਡੀ ਦੇ ਕਿੱਲੇ ਨਾਲ ਠੇਡਾ ਖਾ ਕੇ ਡਿੱਗਦੇ ਆ ਜਦੋਂ, ਤਾਂ ਜਿਹੜਾ ਜਾਲਾ ਡੁੱਲਣ ਤੋਂ ਬਚਾਉਂਦੇ ਆ, ਤਾਂ ਉਸ ਵੇਲੇ ਦਾ ਇਹ ਦ੍ਰਿਸ਼ ਜਿਹੜਾ ਆਪਾਂ ਨੂੰ ਨਜ਼ਰ ਆ ਰਿਹਾ। ਤਾਂ ਉਹ ਤੁਸੀਂ ਦੇਖ ਰਹੇ ਹੋ ਕਿ ਮਾਤਾ ਖੀਵੀ ਜੀ ਜਿਹੜਾ ਲੰਗਰ ਦੀ ਸੇਵਾ ਕਰਦੇ ਹੋਏ ਪ੍ਰਸ਼ਾਦੇ, ਦੇਸੀ ਘਿਓ ਦੀ ਖੀਰ ਜਿਹੜੀ ਅੱਜ ਵੀ ਇੱਥੇ ਛਕਾਈ ਜਾਂਦੀ ਹੈ, ਜੋ ਲੰਗਰ ਉਵੇਂ ਚੱਲਦਾ। ਇਹ ਇੱਕ ਹੱਲ ਮਾੜਾ ਮੱਲ ਅਖਾੜਾ, ਜਿੱਥੇ ਗੁਰੂ ਸਾਹਿਬ ਕੁਸ਼ਤੀ ਕਰਾਉਂਦੇ ਸੀ, ਉਹ ਜਗ੍ਹਾ ਇਹ ਬਣੀ ਹੋਈ ਹੈ। ਤੇ ਉੱਥੇ ਜਿਹੜਾ ਅਜਾਇਬ ਘਰ ਜਿਹੜਾ ਸ਼ੋਭਿਤ ਹੈ, ਕੁਝ ਝਲਕੀਆਂ ਉਹਦੀਆਂ ਵੀ ਜਿਹੜੀਆਂ ਨਜ਼ਰ ਆਉਂਦੀਆਂ ਸਾਨੂੰ। ਤਾਂ ਉਸ ਤੋਂ ਇਲਾਵਾ ਗੁਰੂ ਅੰਗਦ ਦੇਵ ਜੀ ਲਿਖਾਰੀਆਂ ਕੋਲੋਂ ਬਾਲ ਬੋਧ ਲਿਖਵਾ ਕੇ ਬੱਚਿਆਂ ਨੂੰ ਵੰਡਦੇ ਆ ਜਿਹੜਾ। ਆਹ ਦੇਖ ਸਕਦੇ ਹੋ ਤੁਸੀਂ ਕਿ ਪਿੱਛੇ ਅਸੀਂ ਗੁਰਦੁਆਰਾ ਸਾਹਿਬ 'ਚ ਦੇਖਿਆ ਕਿ ਉੱਥੇ ਸਲੇਟ ਦੇ ਨਾਲ। ਹਾਂ, ਅੱਗੇ ਆ ਜੀ ਗੁਰੂ ਅੰਗਦ ਦੇਵ ਜੀ ਭਾਈ ਬਾਲਾ ਜੀ ਦੇ ਅਤੇ ਭਾਈ ਪੈੜਾ ਮੋਖਾ ਤੋਂ ਸੁਣ ਕੇ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਸਾਖੀ ਲਿਖਵਾਉਂਦੇ ਸੀ, ਉਹ ਚੀਜ਼ ਅਸੀਂ ਦੇਖ ਰਹੇ ਹਾਂ ਕਿ ਨਜ਼ਰ ਆ ਰਹੀ ਹੈ। ਆਹ ਤੁਸੀਂ ਦੇਖ ਰਹੇ ਹੋ ਕਿ ਬੜਾ ਵਧੀਆ ਜਿਹੜਾ ਇੱਥੇ ਕਾਫੀ ਜਿਹੜੀਆਂ ਇਤਿਹਾਸਕ ਜਗ੍ਹਾਵਾਂ ਨੂੰ, ਜਿਵੇਂ ਭਾਈ ਲਹਿਣਾ ਜੀ ਹੈ, ਭਾਈ ਲਹਿਣਾ ਜੀ ਤੋਂ ਅੰਗਦ ਬਣਾ ਕੇ ਜਦੋਂ ਗੁਰਗੱਦੀ ਬਖਸ਼ੀ ਗੁਰੂ ਨਾਨਕ ਸਾਹਿਬ ਨੇ, ਉਸ ਸਮੇਂ ਗੁਰੂ ਨਾਨਕ ਸਾਹਿਬ ਜੀ ਦੀ ਜਿਹੜਾ ਦ੍ਰਿਸ਼ ਦੇਖ ਰਹੇ ਹੋ, ਗੁਰੂ ਨਾਨਕ ਦੇਵ ਜੀ ਭਾਈ ਲਹਿਣਾ ਜੀ ਨੂੰ ਸ਼ਮਸ਼ਾਨ ਘਾਟ 'ਚ ਮੁਰਦੇ ਨੂੰ ਜਦੋਂ ਖਾਣ ਦਾ ਆਦੇਸ਼ ਦਿੰਦੇ ਆ, ਉਹ ਚਰਿੱਤਰ ਤੁਸੀਂ ਦੇਖ ਸਕਦੇ ਹੋ। ਮਤਲਬ ਕਾਫੀ ਜਿਹੜੀਆਂ ਆਪਾਂ ਨੂੰ ਨਜ਼ਰ ਆ ਰਹੀਆਂ ਕਿ ਇਤਿਹਾਸਕ ਜਿਹੜੀਆਂ ਚੀਜ਼ਾਂ ਨੇ, ਉਹ ਇਹਨਾਂ ਨੇ ਅਜਾਇਬ ਘਰ ਦੇ ਵਿੱਚ ਬਹੁਤ ਵਧੀਆ ਢੰਗ ਨਾਲ ਜਿਹੜੀ ਪੇਸ਼ਕਾਰੀ ਆ, ਉਹ ਕੀਤੀ ਨਜ਼ਰ ਆ ਰਹੀ ਹੈ। ਇਹ ਸਾਡਾ ਇਤਿਹਾਸ ਹੈ, ਦੇਖੋ ਤੁਸੀਂ ਕਿੰਨੇ ਵਧੀਆ। ਜਦੋਂ ਨੂਨ ਦੀ ਪੰਡ ਲੈ ਕੇ ਭਾਈ ਲਹਿਣਾ ਜੀ ਮਾਤਾ ਸੁਲੱਖਣੀ ਜੀ ਦੇ ਖੇਤਾਂ ਵੱਲ ਗੁਰੂ ਨਾਨਕ ਜੀ ਨੂੰ ਦੱਸਦੇ ਆ, ਉਹ ਲੈ ਕੇ ਆਏ ਆ ਤੇ ਦੱਸਦੇ ਆ ਵੀ ਉਹਦੇ ਪਾਸੇ, ਮਤਲਬ ਇਹ ਉਹ ਇਤਿਹਾਸ ਹੈ ਅੱਜ ਜਿਹੜਾ ਇੱਥੇ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੇ ਪੇਸ਼ਕਾਰੀ ਜਿਹੜੀ ਕੀਤੀ ਹੋਈ ਹੈ ਇਤਿਹਾਸ ਦੀ, ਦੇਖ ਸਕਦੇ ਹੋ ਤੁਸੀਂ।